ਏ ਜੀ ਸਾਨੂੰ 27 ਤਾਰੀਖ ਨੂੰ ਵੀ ਕਿਤਲਾ ਮਿਲੀ ਸੀ ਕਿ ਦੀਪ ਹਸਪੀਟਲ ਜਿਹੜਾ ਸਾਡਾ ਮੰਡੀ ਗੋਬਿੰਦਰ ਦੇ ਵਿੱਚ ਹੈ ਉਹ ਚ 23 ਤਾਰੀਖ ਨੂੰ ਇੱਕ ਬੱਚੇ ਦਾ ਜਨਮ ਹੋਇਆ ਸੀ ਤੇ ਫਿਰ ਉਸ ਬੱਚੇ ਨੂੰ ਇੱਕ ਮਿਡਲ ਮੈਨ ਦੇ ਨੈਕਸਸ ਦੇ ਰਾਹੀਂ ਖਰੀਦਿਆ ਤੇ ਵਿੱਚ ਹੈਗਾ ਤੇ ਉਸ ਬੜੀ ਕਿਉਂਕਿ ਬੜੀ ਸੈਂਸਿਟਿਵ ਇਨਫੋਰਮੇਸ਼ਨ ਸੀਗੀ ਤੇ ਜਿੱਦਾਂ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਤੇ ਡੀਜੀਪੀ ਸਰ ਵੱਲੋਂ ਜਿਹੜੇ ਇਨਸਟਰਕਸ਼ਨਸ ਹੈ ਉਨ ਸਾਰੇ ਇਨਸਟਰਕਚਰਸ ਨੂੰ ਫੋਲੋ ਕਰਦੇ ਹੋਏ ਸਾਡਾ ਜਿਹੜਾ ਜ਼ੀਰੋ ਟੋਲਰੈਂਸ ਅਗੇਂਸਟ ਐਨੀ ਟਾਈਪ ਆਫ ਕਰਾਇਮ ਪਾਰਟਿਕੁਲਰਲੀ ਜਿਹੜਾ ਇਸ ਤਰੀਕੇ ਦਾ ਹਿਊਮਨ ਸਮਗਲਿੰਗ ਦਾ ਕਰਾਇਮ ਤੇ ਉਹ ਸਾਡੇ ਵੱਲੋਂ ਜਿਹੜੇ ਐਸਪੀ ਸਾਹਿਬ ਤੇ ਡੀਐਸਪੀ ਹਮ ਲੋਗ ਸਾਜਦੀ ਨਿਗਰਾਨੀ ਹੈਟ ਇੱਕ ਅਸੀਂ ਟੀਮ ਬਣਾਈ ਆ ਜਿੱਤੇ ਸਾਡੇ ਐਸਐਚਓ ਸਾਹਿਬ ਮੰਡੀ ਗੋਬਿੰਦਗੜ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਗਿਆ ਜਿਹਦੇ ਵਿੱਚ ਜਿਹੜਾ ਬੀਸਿਕਲੀ ਤਲਵਿੰਦਰ ਸਿੰਘ ਸੀਗਾ ਉਸ ਬੱਚੇ ਦਾ ਜਿਹੜਾ ਪਿਤਾ ਸੀਗਾ ਉਹਨੇ ਇੱਕ ਕਈ ਮੀਡਲਮੈਨ ਦੇ ਰਹੀਏ ਬੱਚਾ ਆਕੇ ਵੇਚਿਆ ਜ ਜਨਾ ਦਾ ਨਾਮ ਸੀਗਾ ਇੱਕ ਦੇ ਚੋ ਆਸ਼ਾ ਵਰਕਰ ਸੀ ਜਿਹਦਾ ਨਾਮ ਸੀਗਾ ਕਮਲੇਸ਼ ਕੌਰ ਤੇ ਉਹਦਾ ਪਤੀ ਸੀ ਭੀਮ ਸਿੰਘ ਤੇ ਇਹਦੇ ਵਿੱਚ ਇੱਕ ਦਾਈ ਵੀ ਇਨਵੋਲਡ ਸੀ ਜਿਹੜੀ ਮਿਡਵਾਈਫ ਹੁੰਦੀ ਆਕਸਨਰੀ ਮਿਡਵਾਈਫ ਜਿਹੜੀ ਦਾਈ ਚਰਨ ਕੌਰ ਉਹ ਵੀ ਵਿੱਚ ਇਨਵੋਲਡ ਸੀ ਤੇ ਨਾਲ ਇਹਨਾਂ ਦੇ ਸੀਗੇ ਅਮਨਦੀਪ ਕੌਰ ਉਰਫ ਅਮ੍ਰਿਤਾ ਇਹਨਾਂ ਸਾਰਿਆਂ ਨੇ ਬੱਚਾ ਰੁਪਿੰਦਰ ਕੌਰ ਤੇ ਬਿਆਨ ਸਿੰਘ ਨੂੰ ਵੇਚਿਆ ਤੇ ਗਾਂ ਰੁਪਿੰਦਰ ਤੇ ਬਿਆਨਤ ਨੂੰ ਬੱਚਾ ਇਹਨਾਂ ਨੇ ਅੱਗੇ ਬੱਚਾ ਮਿਸਟਰ ਪ੍ਰਸ਼ਾ ਜਿਹੜੇ ਸੀਗੇ ਆਪਣੇ ਉਧਰ ਦੇ ਬੰਗਲਾਕਟਾ ਦੇ ਉੱਥੇ ਵਿੱਚ ਤੇ ਸਭ ਤੋਂ ਪਹਿਲਾਂ ਸਾਡੀ ਟੀਮ ਨੇ ਤਲਵਿੰਦਰ ਸਿੰਘ, ਪੰਮਲੇਸ਼ ਕੌਰ, ਪੀਮ, ਚਰਨਕੌਰ, ਅਮਨਦੀਪ ਕੌਰ ਇਹਨਾਂ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਵਿਖੇ ਇਹਨਾਂ ਦੀ ਸਾਰਿਆਂ ਦੀ 27 ਤਾਰੀ ਨੂੰ ਗ੍ਰਿਫਤਾਰੀ ਹੋਈ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਇਨਫੋਰਮੇਸ਼ਨ ਤੇ ਗਾਹ ਸਾਨੂੰ ਪਤਾ ਲੱਗਿਆ ਕਿ ਰੁਪਿੰਦਰ ਕੌਰ ਤੇ ਬਿਨ ਸਿੰਘ ਹੈ ਇਹ ਆਲਰੇਡੀ ਬੱਚੇ ਨੂੰ ਲੈ ਕੇ ਕਿਉਂਕਿ ਜਿਹੜਾ ਮਾਤਰ 2 ਜਾਂ 3 ਦਿਨ ਦਾ ਬੱਚਾ ਸੀ ਇਹਨਾਂ ਨੇ ਇਹਦੇ ਲਈ ਜਾਲੀ ਡਾਕੂਮੈਂਟਸ ਵੀ ਤਿਆਰ ਕੀਤੇ ਕਿਉਂਕਿ ਫਲਾਈਟ ਤੋਂ ਲੈ ਕੇ ਗਏ ਕਿਉਂਕਿ ਇਨਾ ਛੋਟਾ ਬੱਚਾ ਫਲਾਈਟ ਤੇ ਲੈ ਕੇ ਜਾਇ ਨਹੀਂ ਜਾ ਸਕਦਾ ਜਿਹਨਾਂ ਨੇ ਜਾਲੀ ਡਾਕੂਮੈਂਟ ਤਿਆਰ ਕੀਤੇ ਤੇ ਬੜਾ ਹੀ ਮਾੜਾ ਕੰਮ ਕਰਦੇ ਹੋਏ ਛੋਟੇ ਬੱਚੇ ਨੂੰ ਕਲਕੱਤਾ ਲੈ ਕੇ ਗਏ ਤੇ ਗਾਂ ਉੱਥੇ ਕਲਕੱਤਾ ਇਹਨਾਂ ਨੇ ਬੱਚਾ ਵੇਚ ਤੇ ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਪਿੱਛੇ ਕਰਦੇ ਹੋਏ ਸਾਡੀ ਟੀਮ ਐਸ ਐਚਓ ਸਾਹਿਬ ਆਪ ਜਿਹੜੇ ਹੈਗੇ ਕਲਕੱਤਾ ਪਹੁੰਚੇ ਤੇ ਕਲਕੱਤਾ ਜਾ ਕੇ ਉੱਥੇ ਇਹਨਾਂ ਨੇ ਬੜੀ ਹਿੰਮਤ ਦੇ ਨਾਲ ਰੁਪਿੰਦਰ ਕੌਰ ਬੀਨ ਸਿੰਘ ਤੇ ਜਿਹੜੇ ਪ੍ਰਾਸ਼ਰ ਹੈਗੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਤੋਂ ਬੱਚਾ ਵੀ ਰਿਕਵਰ ਕੀਤਾ ਤੇ ਬੱਚਾ ਜਿਹੜਾ ਫਿਲਹਾਲ ਹੈ ਜਦੋਂ ਉੱਤੇ ਜਸ ਸਾਬ੍ਹ ਕੋਲ ਸਾਰਾ ਸੀ ਉਹਨਾਂ ਨਾਲ ਉਹਨਾਂ ਦੇ ਸਾਹਮਣੇ ਅਸੀਂ ਅਰਜੀ ਦਿੱਤੀ ਐਪਲੀਕੇਸ਼ਨ ਲਈ ਤੇ ਬੱਚਾ ਫਿਲਹਾਲ ਉੱਤੇ ਜਿਹੜੀ ਐਕਸਪਰਟ ਮੈਡੀਕਲ ਟੀਮ ਜਿਹੜੀ ਹੈਗੀ ਉਹਨਾਂ ਦੀ ਨਿਗਰਾਨੀ ਹੇਠ ਸੀ ਡਬਲ ਸੀਡੀ ਨਿਗਰਾਨੀ ਹੇਠ ਫਿਲਹਾਲ ਹੈ ਗਿਆ ਤੇ ਬਾਕੀ ਦੋਸ਼ੀ ਅਸੀਂ ਟਰਾਂਜ਼ਿਟ ਰਿਮਾਂਡ ਲੈ ਕੇ ਇੱਥੇ ਲਿਆਏ ਤੇ ਅੱਜ ਦੁਬਾਰਾ ਇਹਨਾਂ ਨੂੰ ਅਸੀਂ ਜਸ ਸਾਬ੍ਹ ਕੋਲੇ ਪੇਸ਼ ਕਰਾਂਗੇ ਤੇ ਫਰਦਰ ਵੀ ਇਹਨਾਂ ਦਾ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਪੁੱਛਕਿਛ ਦੇ ਲਈ ਹੋਰ ਸਮਾਂ ਦਿੱਤਾ ਜਾਵੇ ਤਾਂ ਕਿ ਹੋਰ ਵੀ ਇਸ ਨੈਕਸਸ ਦੇ ਵਿੱਚ ਕੌਣ-ਕੌਣ ਇਨਵੋਲ ਡੂੰਘਾਈ ਨਾਲ ਉਹਦਾ ਸਾਰਾ ਜਿਹੜਾ ਹੈ ਉਹਦੇ ਬਾਰੇ ਅਸੀਂ ਜਾਣੂ ਕਰ ਸਕੀਏ ਬੇਸਿਕਲੀ ਇਹ ਸਾਰਾ ਟ੍ਰਾਂਜੈਕਸ਼ਨ ਚੰਦ ਪੈਸਿਆਂ ਦੇ ਲਈ ਹੋਇਆ ਸੀਗਾ ਤੇ ਉਹਦੇ ਵਿੱਚ ਵੀ ਜਿਹੜੇ ਆਪਸ ਵਿੱਚ ਮਿਡਲਮੈਨ ਸੀਗੇ ਇਹਨਾਂ ਨੇ ਇੱਕ ਦੂਜੇ ਦੇ ਨਾਲ ਠੱਗੀ ਮਾਰਦੀ ਇਹ ਸਾਰਾ ਰੋੜਾ ਉਦੋਂ ਹੋਇਆ ਜਦੋਂ ਇਹਨਾਂ ਨੇ ਅਲਟੀਮੇਟਲੀ ਜਿਹੜੇ ਤਲਵਿੰਦਰ ਸਿੰਘ ਸੀਗੇ ਜਿਹਦੇ ਬੱਚੇ ਦੇ ਪਿਤਾ ਸੀਗੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਤੇ ਉਹਨਾਂ ਨੂੰ ਨਕਲੀ ਨੋਟ ਜਿੱਦਾਂ ਸੀਗੇ ਉਹਨਾਂ ਨੂੰ ਹੀ ਨਕਲੀ ਨੋਟ ਆਪਸ ਦੇ ਵਿੱਚ ਹੀ ਠੱਗੀ ਮਾਰਲੀ ਤੇ ਜਿਸ ਕਰਕੇ ਨਾਲ ਆਪਸ ਚ ਡਿਸਪਿਊਟ ਹੋ ਗਿਆ ਤੇ ਇਹਨਾਂ ਨੇ ਫਿਰ ਸਾਡੇ ਤੱਕ ਇਨਫਾਰਮੇਸ਼ਨ ਆਈ ਤੇ ਸਾਡੀ ਟੀਮ ਨੇ ਕੰਮ ਕੀਤਾ ਤੇ ਅੱਗੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜੋ ਵੀ ਇਸ ਤਰੀਕੇ ਦਾ ਅਗਰ ਕੋਈ ਵੀ ਅੱਗੇ ਬੰਦਾ ਕੋਈ ਵੀ ਇਸ ਤਰੀਕੇ ਦੀ ਹਿਊਮਨ ਸਮਕਲਿੰਗ ਦੇ ਵਿੱਚ ਹੈ ਕਿਸੇ ਦਾ ਵੀ ਰੋਲ ਸਾਹਮਣੇ ਆਂਦਾ ਹੈ ਸਖਤ ਇਸੇ ਤਰੀਕੇ ਨਾਲ ਪਾਵੇਂ ਤੁਸੀਂ ਕਲਕੱਤਾ ਚਲ ਜਾਓ ਚੰਨੀ ਚਲ ਜਾਓ ਜਾਂ ਦੇਸ਼ ਦੇ ਵਿਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਚਲ ਜਾਓ ਸਾਡੀ ਟੀਮ ਦੀ ਤੁਹਾਡੇ ਤੇ ਨਿਗਾਹ ਹੈਗੀ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ ਤੇ ਇਸ ਕੇਸ ਦੇ ਵਿੱਚ ਵੀ ਹਜੇ ਕਿਉਂਕਿ ਤਫਤੀਸ਼ جاری ਹੈ ਹੋਰ ਵੀ ਜੇ ਕਿਸੇ ਦਾ ਰੋਲ ਜਿੱਦਾਂ ਜਿੱਦਾਂ ਕਿਸੇ ਦੀ ਸਮੂਲੀਅਤ ਸਾਹਮਣੇ ਆਂਦੀ ਹੈ ਉਸ ਮੁਤਾਬਿਕ ਅੱਗੇ ਕਾਰਵਾਈ ਕੀਤੀ ਜਾਊਗੀ। ਕਲੀਅਰ ਕਰਵਿੰਦਰ ਦੀ ਪਤਨੀ ਦਾ ਕੀ ਰੋਲ ਸੀ ਵਿੱਚ ਜੀ? ਕਿਹਦਾ ਜੀ? ਮਾਰਕ ਕਮਾਂਡ ਕੌਂਸਲ ਬੇਸਿਕਲੀ ਇਹਦੇ ਜਿਹੜੇ ਮਾਸਟਰਮਾਈਂਡ ਸੀਗੇ ਉਹ ਸੀਗੇ ਮੇਨ ਰੁਪਿੰਦਰ ਕੌਰ ਤੇ ਬਿਹਨ ਸਿੰਘ ਜਿਹੜੇ ਮਿਡਲ ਮੈਨ ਸੀਗੇ। ਕਲੀਅਰ ਰਿਕਵਰੀ ਹੋ ਜਾਈਂਗੀ। ਫਿਲਹਾਲ ਤਾਂ ਇਹਦੇ 'ਚ ਜਿਹੜੇ ਆਪਣੇ ਕੋਲ ਸਿਰਫ 1.5 ਲੱਖ ਦੇ ਕਰੀਬ ਜਿਹੜੇ ਹੈਗੇ ਆ ਜਾਲੀ ਕਰੰਸੀ ਨੋਟ ਜਾਲੀ ਵੀ ਜਿਹੜੇ ਫੋਰ ਐਗਜ਼ਾਮਪਲ ਜਿਹੜੇ ਕਿ ਬੱਚਿਆਂ ਦੇ ਜਿਹੜੇ ਖਿਡੌਣੇ ਵਾਲੇ ਜਿਹੜੇ ਕਰੰਸੀ ਨੋਟ ਹੁੰਦੇ ਮਨੋਰੰਜਨ ਕਰੰਸੀ ਨੋਟ ਹੁੰਦੇ ਉਹ ਸਾਨੂੰ ਬਰਾਮਦ ਹੋਏ ਆ ਤੇ ਇੰਨੀ ਕੀ ਫਿਲਹਾਲ ਬਰਾਮਦ ਕੀ ਹੋਈ ਹੈ ਹਜੇ ਇਸ ਕੇਸ ਦੀ ਤਫਤੀਸ਼ ਅੱਗੇ ਜਾ ਰਹੀ ਹੈ ਸਰ ਕਿੰਨੇ ਥਾ ਬੱਚਾ ਵੇਖਿਆ ਜੀ ਇਹ ਇਹ ਜੀ ਸਭ ਤੋਂ ਪਹਿਲੇ ਇਹ ਜੀ ਟੋਟਲ ਤਿੰਨ ਸਟੈਪ ਦੇ ਸੀਗੇ ਮਿਡਲਮੈਨ ਸਭ ਤੋਂ ਪਹਿਲੇ ਜਿਹੜਾ ਇਹਦਾ ਪਤਾ ਸੀਗਾ ਤਲਵਿੰਦਰ ਕੌਰ ਉਸਨੇ ਅੱਗੇ ਬੱਚਾ ਦਿੱਤਾ ਕਮਲੇਸ਼ ਕੌਰ ਭੀਮ ਤੇ ਦਾਈ ਚਰਨੂ ਨੂੰ ਉਹਨਾਂ ਨੇ ਅਗਲੇ ਸਟੇਪ ਦੇ ਵਿੱਚ ਬੱਚਾ ਦਿੱਤਾ ਅਮ੍ਰਿਤਾ ਉਰਫ ਜਿਹੜੀ ਅਮਨਦੀਪ ਪੌਰ ਉਹਨੂੰ ਉਹਨੇ ਆ ਗਾਂ ਬੱਚਾ ਦਿੱਤਾ ਰੁਪਿੰਦਰ ਤੇ ਬਿਆਨਤ ਨੂੰ ਉਹ ਬੱਚੇ ਨੂੰ ਲੈ ਕੇ ਫਿਰ ਗਾ ਕਲਕੱਤਾ ਗਿਆ ਤੇ ਕਈ ਲੇਵਲਸ ਦੇ ਵਿੱਚ ਚਾਰਜ ਬਣੀ ਹੋਈ ਹੈ ਹਾਂ ਜੀ ਜਿਹਦੇ ਬਿਆਨ ਤੇ ਕਾਰਵਾਈ ਹੋਈ ਹੈ ਪਈ ਆ ਇਹ ਜੀ ਆਪਣਾ ਕਿਹਦੇ ਨੂੰ ਸੇਕੜੇ ਰਿਪੋਰਟ ਵਿੱਚ ਇਹ ਜੀ ਆਪਣੇ ਮੁਖਬਰੀ ਤੇ ਪਰਚਾ ਦਰਜ ਹੋਇਆ ਤੇ ਪੁਲਿਸ ਵੱਲੋਂ ਵੀ ਪਰਚਾ ਦਰਜ ਕੀਤਾ ਦੇਖੋ ਆਹੋ ਵੀ ਕਰਦੇ ਸੀ ਬੱਚਿਆਂ ਨੂੰ ਕਿਤੇ ਦੇ ਦਿੰਦਾ ਵੀ ਦੇਖੋ ਫਿਲਹਾਲ ਕਿਉਂਕਿ ਹਜੇ ਇਹਨਾਂ ਦੀ ਅੱਗੇ ਤਫ਼ਤੀਸ਼ ਜਾਰੀ ਹੈ ਜੇ ਅਗਰ ਇਹਨਾਂ ਦਾ ਇਸ ਤਰੀਕੇ ਦੇ ਪਹਿਲੇ ਵੀ ਇਹਨਾਂ ਨੇ ਜਾਂ ਹੋਰ ਅੱਗੇ ਕਿਸੇ ਫਰਾਗ ਦੇ ਵਿੱਚ ਸੀ ਕਿ ਹੋਰ ਅੱਗੇ ਬੱਚਿਆਂ ਨੂੰ ਕਰਾਣ ਕਰਨਾ ਹੈ ਉਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਹਜੇ ਜਾਰੀ ਹੈ ਸਟਾਡੀਂਗ ਤੇ ਕਿੰਨੇ ਦਾ ਖੁੱਦਾ ਤੈ ਹੋਇਆ ਸੀਗਾ ਸਭ ਤੋਂ ਪਹਿਲੇ ਜਿਹੜੀ ਗੱਲ ਹੋਈ ਸੀ ਉਹ ਲਗਭਗ ਲਗਭਗ ਇਹਨਾਂ ਦੀ 4 ਤੋਂ 5 ਲੱਖ ਦੇ ਵਿੱਚ ਗੱਲ ਹੋਈ ਸੀ ਲੇਕਿਨ ਅਲਟੀਮੇਟਲੀ ਜਿਹੜੇ ਬੱਚੇ ਦੇ ਮਾਵਾਪਾ ਸੀਗੇ ਉਹ ਵੀ ਉਹਨਾਂ ਨੇ ਮਜਬੂਰੀ ਗਰੀਬੀ ਦੇ ਹਾਲਤ ਦੇ ਵਿੱਚ ਕਿਉਂਕਿ ਕੋਈ ਨਹੀਂ ਚਾਹੁੰਦਾ ਆਪਣੇ ਹਾਲਤ ਦੇ ਵਿੱਚ ਉਹਨਾਂ ਨੇ ਸਾਰਾ ਇੱਕ ਮਜਬੂਰੀ ਦੇ ਵਿੱਚ ਕੀਤਾ ਬਟ ਉਸ ਤੋਂ ਉਸਤੇ باوجود ਵੀ ਉਹਨਾਂ ਨੂੰ ਇੱਕ ਬੰਦੇ ਠੱਗੀ ਮਾਰ ਕੇ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਪਹਿਲਾਂ ਵੀ ਕੋਈ ਮੁਕਦਮਾ ਦਰਜਾਇਆ ਇਹਨਾਂ ਦੇ ਜਿਹੜਾ ਨਹੀਂ ਜੀ ਫਿਲਹਾਲ ਤਾਂ ਇਹਦਾ ਫਿਲਹਾਲ ਤੋਂ ਕੋਈ ਇਹਨਾਂ ਦੀ ਪੁੱਛਕਿਛ ਦੇ ਹਲੇ ਤੱਕ ਜਿਹੜੀ ਪੁੱਛਕਿਛ ਹੋਈ ਹੈ ਤੇ ਸਾਡੇ ਰਿਕਾਰਡ ਮੁਤਾਬਕ ਕੋਈ ਪਰਚਾ ਹਜੇ ਤੱਕ ਸਾਹਮਣੇ ਨਹੀਂ ਆਇਆ ਫਿਰ ਅੱਗੇ ਕੋਈ ਵੀ ਜਿਹੜੇ ਨਵੇਂ ਤਾਂ ਸਾਹਮਣੇ ਆਂਦੇ ਉਹ ਤੁਹਾਡੇ ਨਾਲ ਸੀ ਸਕੱਦਾ 70 ਵੀ ਕਰਾਚਪੁਰੇ ਸੇਮ ਹੀ ਮਾਮਲਾ ਹੋਇਆ ਉਹਦੀ ਵਿਸਤਰੀਨ ਇਨਵਾਲਵਮੈਂਟ ਕਿਤੇ ਫਿਲਹਾਲ ਤਾਂ ਜੀ ਇਹਨਾਂ ਦਾ ਉਹਦੇ ਵਿੱਚ ਕੋਈ ਸਮੂਲੀਅਤ ਸਾਹਮਣੇ ਨਹੀਂ ਆਈ ਹੈ ਬਟ ਹੱਗੇ ਹਜੇ ਜਿਹੜੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਜਾਰੀ ਹੈ ਤਫਤੀਸ਼ ਹੋ ਸਕਦਾ ਅੱਗੇ ਕੋਈ ਹੋਰ ਬੰਦਾ ਹੋ ਜਿਹ ਫਸਟ ਨੰਬਰ ਵਿਰਾਸਾ ਮਾਤਾ ਪਿਤਾ ਨੇ ਉਹਨਾਂ ਦੇ ਪਹਿਲਾਂ ਬੱਚੇ ਕਿੰਨੇ ਸੀ ਉਹਨਾਂ ਦਾ ਪਹਿਲੇ ਤਿੰਨ ਬੱਚੇ ਨੇ ਤੇ ਇਹ ਉਹਨਾਂ ਦਾ ਸੀਗਾ ਜਦੋਂ ਇਹਨਾਂ ਨੇ ਇਸ ਬੱਚੇ ਨੂੰ ਜਨਮ ਦਿੱਤਾ ਤੇ ਇੱਕ ਮਜਬੂਰੀ ਤੇ ਗਰੀਬੀ ਦੇ ਹਾਲਤ ਦੇ ਵਿੱਚ ਜਿਹੜੇ ਮਿਡਲਮੈਨ ਹੈਗੇ ਆ ਇਹਨਾਂ ਨੇ ਜਦੋਂ ਇਹਨਾਂ ਨੂੰ ਦੇਖਿਆ ਇਹਨਾਂ ਨੇ ਇਸ ਨੂੰ ਬੇਸਿਕਲੀ ਇੱਕ ਵਪਾਰ ਬਣਾ ਲਿਆ ਤੇ ਉਸ ਤੋਂ ਬਾਅਦ ਉਸ ਵਪਾਰ ਦੇ ਵਿੱਚ ਵੀ ਜਿਹੜਾ ਅਲਟੀਮੇਟਲੀ ਮਾਪਿਓ ਸੀਗੇ ਉਹਨਾਂ ਨੂੰ ਕੁਝ ਵੀ ਨਾ ਦਿੰਦੇ ਹੋਏ ਉਹਨਾਂ ਨਾਲ ਵੀ ਠੱਗੀ ਮਾਰੀ ਤੇ ਸਾਰੀ ਇਸ ਪੂਰੇ ਕ੍ਰਾਈਮ ਪੰਜਾਬ ਦੇ ਕੀ ਕੰਮ ਕੀ ਕਰਦਾ ਸੀਗਾ ਜੀ ਇਹ ਇਹ ਤਾਂ ਜੀ ਗਰੀਬ ਜੀ ਲੇਬਰ ਲੂਬਰ ਦਾ ਕੰਮ ਕਰਦਾ ਸੀ ਜੀ ਪੂਰ ਫਾਈਨੈਂਸ਼ੀਅਲ ਬੈਕਗ੍ਰਾਉਂਡ ਤੋਂ ਸੀ ਜੀ ਦਿਹਾੜੀ ਟਾਈਪ ਜਿਹੜੀ ਲੇਬਰ ਹੁੰਦੀ ਹੈ ਉਸ ਤਰੀਕੇ ਦਾ ਇਹਨਾਂ ਦਾ ਕੰਮ ਸੀਗਾ ਜੀ ਠੀਕ ਹੈ ਜੀ